ਪੰਚਾਇਤ ਨੇ ਪੂਰੇ ਪਰਿਵਾਰ ਨੂੰ ਦਿੱਤੀ Love Marriage ਦੀ ਸਜ਼ਾ, ਕੀਤੀ ਕੁੱਟਮਾਰ, ਵੀਡੀਓ ਸੋਸ਼ਲ ਮੀਡੀਆ ਤੇ ਹੋਈ ਵਾਇਰਲ। ਵੀਡੀਓ ਵਾਇਰਲ ਹੋਣ ਮਗਰੋਂ ਹੁਣ ਮਹਿਲਾ ਆਯੋਗ ਨੇ ਲੈ ਲਿਆ ਵੱਡਾ ਐਕਸ਼ਨ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਪਿੰਡ ਵਾਸੀਆਂ ਵੱਲੋਂ ਇੱਕ ਔਰਤ ਨੂੰ ਕੁੱਟਿਆ ਜਾ ਰਿਹਾ ਹੈ। ਜਾਣਕਾਰੀ ਅਨੁਸਾਰ ਔਰਤ ਦੇ ਪੁੱਤਰ ਦਾ ਪਿੰਡ ਵਿੱਚ ਪ੍ਰੇਮ ਵਿਵਾਹ ਹੋਇਆ ਸੀ ਅਤੇ ਉਹ ਪਿੰਡ ਤੋਂ ਬਾਹਰ ਰਹਿ ਰਿਹਾ ਸੀ। ਇਸ ਦੇ ਬਾਵਜੂਦ ਪਿੰਡ ਵਾਸੀਆਂ ਨੇ ਔਰਤ ਦੀ ਕੁੱਟਮਾਰ ਕੀਤੀ ਅਤੇ ਉਸ ਦਾ ਘਰ ਵੀ ਸਾੜ ਦਿੱਤਾ ਤੇ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ। ਹੁਣ ਇਸ ਮਾਮਲੇ 'ਚ ਮਹਿਲਾ ਆਯੋਗ ਵੱਲੋਂ ਨੋਟਿਸ ਲੈ ਲਿਆ ਗਿਆ ਹੈ। ਹਾਲਾਂਕਿ ਜਾਂਚ ਦੌਰਾਨ ਔਰਤ ਵੱਲੋਂ ਪੁਲਿਸ ਨੂੰ ਲਿਖਤੀ ਰੂਪ 'ਚ ਦਿੱਤਾ ਗਿਆ ਸੀ ਕਿ ਹੁਣ ਸਭ ਕੁਝ ਠੀਕ ਹੈ, ਕੋਈ ਵਿਵਾਦ ਨਹੀਂ ਹੈ। ਮਹਿਲਾ ਕਮਿਸ਼ਨ ਦਾ ਕਹਿਣਾ ਹੈ ਕਿ ਇਹ ਜਾਂਚ ਕੀਤੀ ਜਾਵੇਗੀ ਕਿ ਆਖਿਰਕਾਰ ਔਰਤ ਨੇ ਇਹ ਪੱਤਰ ਕਿਸ ਦੇ ਦਬਾਅ ਹੇਠ ਲਿਖਿਆ ਹੈ। ਕੀ ਕਹਿਣਾ ਹੈ ਇਸ ਮਾਮਲੇ ਨੂੰ ਲੈ ਕੇ ਮਹਿਲਾ ਕਮਿਸ਼ਨ ਦਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਦੇਖੋ, ਮੈਂ ਕਹਿ ਰਹੀ ਹਾਂ ਵੀ ਜਿਹੜੀ ਪੰਚਾਇਤ ਨੇ ਅਗਰ ਕੋਈ ਫੈਸਲਾ ਲਿਆ ਹੈ, ਜੇ ਕੋਈ ਕਹਿੰਦਾ ਵੀ ਅਸੀਂ ਮਤਾ ਪਾਸ ਕਰਕੇ ਅਸੀਂ ਇਹ ਲਾਅ ਲਾਗੂ ਕਰ ਰਹੇ ਹਾਂ ਇਹਦੇ ਅੰਦਰ, ਤੁਸੀਂ ਇਹ ਦੇਖੋ ਕਿ ਪਹਿਲਾਂ ਸਾਰੀ ਪਿੰਡ ਹੈ ਇਨਵੋਲਵ ਉਹਦੇ ਅੰਦਰ ਕਿ ਨਹੀਂ ਹੈ। ਜੇ ਉਸ ਮਤੇ ਦੇ ਨਹੀਂ ਕੋਈ ਨਹੀਂ ਮੰਨਦਾ, ਇੱਕ ਵੀ ਜਾਂ ਦੋ ਵੀ ਬੰਦਾ ਨਹੀਂ ਮੰਨਦਾ, ਤਾਂ ਉਹਨੂੰ ਮਤਾ ਨਹੀਂ ਮੰਨਿਆ ਜਾਏਗਾ, ਠੀਕ ਹੈ? ਜਾਂ ਤਾਂ ਸਾਰੇ ਇਨਵੋਲਵ ਹੋਣ, ਤਾਂ ਸੁਸਾਇਟੀਅਲ ਨੋਰਮਸ ਨੂੰ ਤੁਸੀਂ ਇੱਕ ਕਿਸੇ ਦੇ ਉੱਤੇ ਥੋਪ ਨਹੀਂ ਸਕਦੇ। ਹੁਣ ਜਿੱਦਾਂ ਮੋਗੇ ਦੀ ਜਿਹੜੀ ਘਟਨਾ ਹੋਈ ਹੈ, ਇਹਦੇ ਅੰਦਰ ਜਿਹੜੇ ਦੋ ਬੱਚਿਆਂ ਨੇ ਵਿਆਹ ਕਰਾਇਆ, ਉਹਦੇ ਪਰਿਵਾਰ ਨੂੰ ਤਾਂ ਕੋਈ ਆਬਜੈਕਸ਼ਨ ਨਹੀਂ ਹੈ। ਦੋਵਾਂ ਨੇ ਵਿਆਹ ਕਰਾਇਆ, ਦੋਵੇਂ ਪਿੰਡ 'ਚ ਰਹਿ ਵੀ ਨਹੀਂ ਰਹੇ, ਬਾਹਰ ਚਲੇ ਗਏ ਨੇ। ਹੁਣ ਉਸ ਲੇਡੀ ਦੇ ਘਰੇ ਜਾ ਕੇ ਉਸ ਨੂੰ ਕੁੱਟਣਾ, ਮਾਰਨਾ, ਘਰ ਨੂੰ ਤਾਲਾ ਲਗਾਉਣਾ, ਇਹ ਜ਼ੁਲਮ ਹੈ। ਇਹ ਨਹੀਂ ਹੋ ਸਕਦਾ ਇਸ ਤਰੀਕੇ ਦੇ ਨਾਲ। ਔਰ ਉੱਥੋਂ ਦੀ ਲੇਡੀ ਸਰਪੰਚ ਹੈ, ਔਰ ਉਹ ਲੇਡੀ ਸਰਪੰਚ ਨੂੰ ਦੇਖੋ ਤੁਸੀਂ, ਮੈਂ ਅਗਰ ਅਸੀਂ ਇਹ ਗੱਲ ਕਹਿੰਦੇ, ਉਹਨਾਂ ਨੂੰ ਰੋਕਣਾ ਚਾਹੀਦਾ ਇਸ ਚੀਜ਼ ਨੂੰ, ਤੁਸੀਂ ਕਿਉਂ ਕੁੱਟ ਮਾਰ ਕਿਸੇ ਇੱਕ ਲੇਡੀ ਬਜ਼ੁਰਗ ਦੇ ਨਾਲ ਕਰ ਰਹੇ ਹੋ? ਲੇਕਿਨ ਮੈਂ ਸੋਮੋਟੋ ਲਿਆ ਇਸ ਚੀਜ਼ ਦੇ ਉੱਤੇ ਉਸ ਲੇਡੀ ਤੋਂ, ਔਰ ਬਾਕੀ ਮੇਰੇ ਬੰਦਿਆਂ ਦੇ ਜਿਹੜੇ ਇੱਕ ਸਹਿਮਤੀ ਦਾ ਇੱਕੋ ਆ ਗਿਆ ਕਿ ਸਾਡੀ ਸਹਿਮਤੀ ਹੋ ਗਈ ਹੈ, ਸਾਨੂੰ ਕੋਈ ਆਬਜੈਕਸ਼ਨ ਨਹੀਂ ਹੈ। ਔਰ ਜਿਹਨੂੰ ਕੁੱਟਿਆ ਮਾਰਿਆ ਹੈ, ਉਸ ਲੇਡੀ ਨੇ ਵੀ ਸਾਈਨ ਕਰ ਦਿੱਤੇ ਨੇ ਕਿ ਮੈਨੂੰ ਕੋਈ ਆਬਜੈਕਸ਼ਨ ਨਹੀਂ ਹੈ, ਮੈਂ ਕਿਸੇ ਦੇ ਉੱਤੇ ਕੋਈ ਕਾਰਵਾਈ ਨਹੀਂ ਕਰਾਉਣੀ।
ਭਵਿੱਖ ਦੇ ਵਿੱਚ ਕਮਿਸ਼ਨ ਕੋਈ ਇਹਨਾਂ ਪਿੰਡਾਂ ਨੂੰ ਵਾਚ ਆਊਟ ਕਰ ਰਿਹਾ ਹੈਗਾ ਕਿ ਜਿਹੜੇ ਅਜਿਹੇ ਮਤੇ ਪਾਸ ਕਰ ਰਹੇ ਨੇ?
ਦੇਖੋ, ਹਲੇ ਤੱਕ ਤੇ ਮੇਰੇ ਖਿਆਲ ਇੱਕ ਦੋ ਹੈਗੇ ਨੇ, ਔਰ I am ਸ਼ੋਰ ਕਿ ਜਦੋਂ ਕੋਈ ਐਦਾਂ ਦੀ ਕਾਰਵਾਈ ਵੀ ਅੱਗੇ ਹੋ ਜਾਂਦੀ ਹੈ, ਫਿਰ ਹੁਣ ਉਹੀ ਬੰਦੇ ਨੇ ਪਿੰਡ 'ਚ ਵੀ ਰਹਿ ਰਹੇ ਨੇ, ਸਭ ਕੁਝ ਬਿਲਕੁਲ ਠੀਕ ਹੈ, ਫਿਰ ਕਾਰਵਾਈ ਤੇ ਅਸੀਂ ਇਹੀ ਹੈਗੀ ਆ ਕਿ ਉਹਨਾਂ ਨੂੰ ਦੇਖੋ, ਸਮਝਾਓ ਕਿ ਇਹੋ ਜਿਹੇ ਮਤੇ ਜੇ ਤੁਹਾਡੇ ਪਿੰਡ ਦੇ ਅੰਦਰ ਦੋ ਚਾਰ ਬੰਦੇ ਵੀ ਨਹੀਂ ਤੁਹਾਡੀ ਉਸ ਨੂੰ ਉਹਦੇ ਅੰਦਰ ਦਾਇਰੇ 'ਚ ਆਉਂਦੇ ਹੈਗੇ ਨੇ, ਇਹੋ ਜਿਹੇ ਮਤੇ ਨਹੀਂ ਪਾਸ ਕਰਨੇ ਚਾਹੀਦੇ। ਬਾਕੀ ਹਰ ਕੋਈ ਆਪਣਾ ਇੰਡੀਵਿਜੂਅਲ ਹੈ, ਆਪਣੇ ਆਪਣੇ ਰਾਈਟ ਹੈ ਉਸ ਕਰਨ ਨੂੰ, ਐਜ਼ ਲੌਂਗ ਐਜ਼ ਕਿ ਉਹ ਦੋ ਭੈਣ ਭਰਾ ਨਹੀਂ ਹੈਗੇ ਜਾਂ ਇੱਕ ਰਿਸ਼ਤੇਦਾਰ ਨਹੀਂ ਹੈਗੇ। ਬਾਕੀ ਜਿਹੜੀ ਹੈ ਤੁਸੀਂ ਕਿਸੇ ਤੇ ਥੋਪ ਨਹੀਂ ਸਕਦੇ ਵੀ ਇਹ ਐਦਾਂ ਹੋਣਾ ਚਾਹੀਦਾ ਤੇ ਐਦਾਂ ਨਹੀਂ ਹੋਣਾ ਚਾਹੀਦਾ।